ਉਹ ਬਬਲੀ, ਉਹ ਮੈਨੂੰ ਚਾਹ ਲਿਆ ਦੇ ਕਿ ਮੈਂ ਏਦਾਂ ਹੀ ਚੱਲ ਜਾਵਾਂ? ਐਵੇਂ ਬੇਫਜ਼ੂਲ ਦੀਆਂ ਗੱਲਾਂ ਸੁਣੀ ਜਾਂਦਾ ਇੱਥੇ ਬੈਠਾ ਮੈਂ।
ਸਰਦਾਰ ਜੀ, ਬਸ ਆਂਦੀ ਪਈ ਆ, ਆ ਥੋੜਾ ਜਿਹਾ ਲੇਟ ਹੋ ਗਈ ਸੀ ਬਸ। ਆ ਫੜੋ ਮੈਂ ਬਿਸਕਿਟ, ਆ ਤੁਹਾਡੀ ਫਿੱਕੀ ਚਾਹ ਮੰਮੀ, ਆ ਸਰਦਾਰ ਜੀ ਤੁਸੀਂ ਲੈ ਲਓ।
ਆ ਦੇਖ ਲਾ, ਨਾਲੇ ਇਹਨੂੰ ਪਤਾ ਵਾ ਵੀ ਸ਼ੂਗਰ ਦੇ ਬੰਦੇ ਨੂੰ ਨਾ ਇੱਕ ਅੱਧੀ ਪਰੌਠੀ ਦੇ ਦੇਈਦੀ ਆ ਨਾਲ, ਵੀ ਮੈਂ ਦਵਾਈ ਵੀ ਲੈਣੀ ਹੁੰਦੀ ਆ। ਫੇਰ ਵੀ ਨਾ ਆ ਫਿੱਕੀ ਚਾਹ ਮੱਥੇ ਮਾਰਦੀ ਆ ਤੇ ਕਹਿੰਦੀ ਆ ਨਾਲ ਆ ਦੋ ਬਿਸਕੁਟ ਖਾ ਲਓ। ਇਹਨੂੰ ਨਹੀਂ ਪਤਾ ਹੈਗਾ ਵੀ ਦਵਾਈ ਲੈਣੀ ਆ। ਜੇ ਮੈਂ ਕੁਝ ਹੋਰ ਕਹੂੰਗੀ ਨਾ, ਫੇਰ ਤੇਰੇ ਵੀ ਮਿਰਚਾਂ ਲੱਗਦੀਆਂ ਨੇ। ਦੇਖੀ ਜਾਨੀ ਆ ਮੈਂ ਤੁਹਾਡੇ ਦੋਨਾਂ ਦੇ ਰੰਗ ਢੰਗ ਜਿਹੇ।
ਮੰਮੀ, ਅੱਗੇ ਤਾਂ ਤੁਸੀਂ ਬਿਸਕਿਟ ਹੀ ਲੈਂਦੇ ਆ ਚਾਹ ਨਾਲ, ਤੁਸੀਂ ਕਹਿੰਦੇ ਨੇ ਮੈਂ 12 ਕੁ ਵਜੇ ਪਰੌਂਠੀ ਖਾ ਲੂੰਗੀ, ਮੈਨੂੰ ਹੈਵੀ ਹੋ ਜਾਂਦਾ ਵਾ, ਤੇ ਮੈਂ ਤਾਂ ਹੀ ਬਿਸਕਿਟ ਲਿਆਈ ਸੀਗੀ। ਜੇ ਤੁਸੀਂ ਕਹਿੰਦੇ ਤਾਂ ਮੈਂ ਹੁਣੇ ਪਰੌਂਠੀ ਬਣਾ ਦਿੰਨੀ ਆ।
ਨੀ ਬੱਸ ਕਰ, ਬੱਸ ਕਰ, ਤੂੰ ਤਾਂ ਆਪਦੇ ਟੱਬਰ ਨੂੰ ਹੀ ਸਾਂਭ ਲਵੇ ਨਾ, ਤੇਰੇ ਲਈ ਉਹੀ ਬਹੁਤ ਆ। ਆ ਮੈਨੂੰ ਸਾਂਭ ਕੇ ਤਾਂ ਤੂੰ ਜ਼ਰੂਰ ਨਿਹਾਲ ਕਰ ਦੇਂਗੀ। ਮੈਨੂੰ ਤਾਂ ਨਾ ਆ ਮੇਰੀਆਂ ਧੀਆਂ ਵੀ ਕਹਿੰਦੀਆਂ ਨੇ ਵੀ ਮੰਮੀ ਆ ਸਾਡੇ ਕੋਲੇ ਆ ਕੇ ਰਹਿ ਲਾ। ਆ ਮੈਂ ਤੁਹਾਡੀ ਆ ਇੱਜ਼ਤ ਨੂੰ ਉੱਥੇ ਨਹੀਂ ਜਾਂਦੀ ਵੀ ਅਗਲਾ ਕਹੂਗਾ ਧੀ ਦੇ ਦਰ ਤੇ ਆ ਕੇ ਬਹਿ ਗਈ।
ਨਾ ਮੰਮੀ, ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਡਾ ਹੀ ਜਵਾਕ ਆ ਨਾ, ਮੈਨੂੰ ਕਿਤੇ ਰੂੜੀ ਤੋਂ ਤਾਂ ਨਹੀਂ ਚੱਕ ਕੇ ਲਿਆਏ ਸੀਗੇ? ਜਦੋਂ ਦੇਖੋ ਤੁਸੀਂ ਬਾਕੀ ਤਿੰਨਾਂ ਦੀਆਂ ਤਾਰੀਫਾਂ ਕਰਦੇ ਰਹਿੰਦੇ ਹੋ, ਉਹਨੇ ਐਂ ਕਰਤਾ, ਮੈਨੂੰ ਮੇਰੀਆਂ ਕੁੜੀਆਂ ਪੁੱਛਦੀਆਂ ਨੇ, ਅਸੀਂ ਤੁਹਾਡਾ ਕੀ ਵਿਗਾੜਤਾ? 10 ਸਾਲ ਤੋਂ ਤੁਸੀਂ ਸਾਡੇ ਨਾਲ ਰਹਿੰਦੇ ਪਏ ਹੋ, ਤੁਹਾਨੂੰ ਵੀ ਪਤਾ ਆ, ਕਿਸੇ ਨੇ ਤੁਹਾਨੂੰ ਪੁੱਛਿਆ ਨਹੀਂਗਾ। ਜਦੋਂ ਤੁਸੀਂ ਦੇਖੋ ਸਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਕਦੀ ਬਬਲੀ ਨੂੰ ਕੋਈ ਤਾਨਾ, ਕਦੀ ਕੋਈ ਨਹੀਂ। ਹੁਣ ਤੁਸੀਂ ਤੁਹਾਨੂੰ ਉਹਨੇ ਚਾਹ ਦਿੱਤੀ, ਬਿਸਕੁਟ ਦਿੱਤੇ, ਹੁਣ ਤੁਸੀਂ ਕਿਹਾ ਮੈਨੂੰ ਪਰੌਂਠੀ ਨਹੀਂ ਦਿੰਦੇ ਪਏ। ਤੁਹਾਨੂੰ ਨਾ ਕੋਈ ਨਾ ਕੋਈ ਬਹਾਨਾ ਚਾਹੀਦਾ ਬੋਲਣ ਦਾ ਵੀ ਮੈਂ ਇਹਨਾਂ ਨੂੰ ਭੰਡ ਲਵਾਂ। ਮੈਨੂੰ ਦੱਸ ਦਿਓ ਮੰਮੀ ਬਈ ਤੁਸੀਂ ਸਾਨੂੰ ਤਿੰਨਾਂ ਦੇ ਬਰਾਬਰ ਕਦੋਂ ਸਮਝਣਾ? ਰਹਿੰਦੇ ਵੀ ਤੁਸੀਂ ਇੱਥੇ ਹੋ, ਰੋਬ ਵੀ ਤੁਸੀਂ ਇੱਥੇ ਮਾਰਦੇ ਹੋ, ਸਾਨੂੰ ਤਾਨੇ ਮੇਨੇ ਵੀ ਮਾਰਦੇ ਹੋ, ਪਰ ਫਿਰ ਵੀ ਸੁਣਨੀਆਂ ਮੈਨੂੰ ਹੀ ਪੈਂਦੀਆਂ ਨੇ। ਉਹ ਮੰਮੀ ਬਸ ਕਰੋ, ਬਹੁਤ ਬੋਲਿਆ ਤੁਸੀਂ। ਹੁਣ ਤੁਹਾਨੂੰ ਮੈਂ ਇਹੀ ਗੱਲ ਕਹੂੰਗਾ, ਜੇ ਤੁਹਾਡੇ ਉਹ ਚਾਅ ਪੂਰੇ ਕਰਦਾ ਨਾ ਤੁਹਾਡਾ ਵੱਡਾ ਮੁੰਡਾ, ਤਾਂ ਉੱਥੇ ਜਾ ਕੇ ਹੀ ਰਹਿ ਲਓ ਤੇ ਆਪਣਾ ਸ਼ੌਂਕ ਪੂਰਾ ਕਰ ਲਓ। ਮੇਰੇ ਤੋਂ ਨਹੀਂ ਇਹਨੇ ਨਿੱਤ ਦੇ ਤਾਨੇ ਮਿਹਣੇ ਸੁਣੇ ਜਾਂਦੇ। ਆ ਬੋਲੀਏ ਚੱਕ ਕੇ ਲੈ ਆ ਚਾਹ ਚੂ ਜੀ, ਮੈਂ ਨਹੀਂ ਪੀਣੀ ਇੱਥੇ ਚਾਹ। ਜਦੋਂ ਦੇਖੋ ਸਵੇਰੇ ਸਵੇਰੇ ਕਲੇਸ਼ ਪਾ ਕੇ ਤੁਰਦੇ ਆ। ਕਿਸੇ ਇਹਨਾਂ ਨੂੰ ਇਹ ਨਹੀਂ ਫਿਕਰ ਹੁੰਦੀ ਵੀ ਬੰਦੇ ਨੇ ਕੰਮ ਜਾਣਾ, ਦਫ਼ਤਰ ਖੋਲ੍ਹਣਾ, ਪੂਜਾ ਪਾਠ ਵੀ ਕਰਨਾ ਹੁੰਦਾ। ਸਵੇਰੇ ਨਿੱਤ ਦਾ ਕੰਜਰ ਕਲੇਸ਼ ਪਾ ਕੇ ਘਰੋਂ ਕੱਢਦੇ ਆ, ਸਾਰੀ ਦਿਹਾੜੀ ਮੇਰਾ ਦਿਮਾਗ ਖਰਾਬ ਕਰੀ ਰੱਖਦੇ ਆ।
ਨਾ ਚਲਾ ਗਿਆ ਉਹ, ਉਹਨੂੰ ਕੀ ਦੇਖਦੀ ਆ? ਆ ਤੇਰਾ ਹੀ ਸਿਖਾਇਆ ਪੜਾਇਆ ਹੋਇਆ ਸੀਗਾ ਜਿਹੜਾ ਮਾਂ ਨੂੰ ਇੰਨਾ ਬੋਲ ਗਿਆ। ਅੱਜ ਤੱਕ ਤਾਂ ਕਦੇ ਬੋਲਿਆ ਨਹੀਂ ਹੈਗਾ ਉਹ। ਜਿਹੜੀਆਂ ਤੂੰ ਅੰਦਰ ਬੈਠ ਬੈਠ ਕੇ ਉਹਨੂੰ ਸਿੱਖਿਆ ਦਿੰਨੀ ਆ ਨਾ ਵੀ ਇਸ ਬੁੜੀ ਨੂੰ ਕਿਵੇਂ ਘਰੋਂ ਕੱਢਣਾ, ਉਹੀ ਉਹ ਬੋਲ ਕੇ ਗਿਆ ਅੱਜ ਮੈਨੂੰ ਵੀ ਜਾਓ ਵੱਡੇ ਕੋਲੇ। ਕੋਈ ਨਾ, ਮੈਂ ਵੀ ਵੱਡੇ ਨੂੰ ਫੋਨ ਕਰਦੀ ਆ, ਆ ਕੇ ਲੈ ਕੇ ਜਾਊਗਾ ਉਹ ਮੈਨੂੰ।
ਮੰਮੀ, ਮੈਂ ਤਾਂ ਕੁਛ ਵੀ ਨਹੀਂ ਕਿਹਾ, ਜੋ ਹੋਇਆ ਤੁਹਾਡੇ ਸਾਹਮਣੇ ਹੀ ਹੋਇਆ ਵਾ, ਮੈਂ ਤਾਂ ਬੋਲੀ ਵੀ ਨਹੀਂ ਸੀ ਵਿੱਚ।
ਕਹਿੰਦੀ ਨਹੀਂ ਤੂੰ ਕੁਛ, ਸਭ ਪਤਾ ਮੈਨੂੰ, ਤੂੰ ਹੀ ਆ ਇਸ ਲੜਾਈ ਦੀ ਜੜ। ਇਧਰੋਂ ਮੁੰਡੇ ਨੂੰ ਚੱਕੀ ਜਾਨੀ ਆ, ਉਧਰੋਂ ਮੇਰੇ ਪੋਤੇ ਨੂੰ ਤੰਗ ਕਰੀ ਜਾਨੀ ਆ। ਆ ਕੁੜੀ ਨੂੰ ਕੁਛ ਨਹੀਂ ਕਹਿੰਦੀ ਹੈਗੀ, ਉਹਨੂੰ ਬਥੇਰਾ ਸਿਰ ਤੇ ਚੜਾ ਕੇ ਬਿਠਾਇਆ ਹੋਇਆ ਹੈ।